ਸਾਡੇ ਪਿੰਡ ਦੀ ਖੂਬਸੂਰਤੀ। ਵੇਲ ਵੇਖੋ ਕਿੱਡੀ ਸੋਹਣੀ ਲੱਗਦੀ ਯਾਰ, ਬਹੁਤ ਰੰਗ ਆਉਂਦੇ ਆ ਵੇਲ 'ਚ। ਆਪਣੇ ਦਿੱਲੀ ਰੋਡ ਤੇ ਲੱਗੀਆਂ ਵੰਗਾਂ ਵੀ ਇੱਥੇ ਲੱਗੇ ਕਿੰਨੇ ਰੰਗ ਤਾਂ। ਬਾਹਰ ਲਿਓ ਵੇਖ ਲਓ ਵੀਡੀਓ ਪਿੰਡ ਦੀ। ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਲੰਡਨ, ਜਿੱਥੇ ਇੱਥੇ ਰਹਿੰਦੇ ਹੋ। ਹਾਰਨ ਹੀ ਵੱਜ ਗਿਆ, ਇਹਦੇ ਨਾਲ ਪਿੰਡ ਦੀ ਬੜੀ ਯਾਦ ਆਊਗੀ। ਕੁੱਤੇ ਕੋਲ ਜਾ ਉੜੋ। ਆ ਗਿਆ ਜੀ ਮੀਂਹ ਫੁੱਲ। ਤੜਕੇ ਤੜਕੇ ਬੰਦਾ ਡਾਹ ਕੇ ਇੱਥੇ ਮੇਜ਼ ਤੇ ਚਾਹ ਚੋ ਪੀਂਦਾ ਹੋਏ ਰੱਖ ਕੇ ਅਖਬਾਰ ਕੋਲੇ ਕਿ ਨਹੀਂ। ਜਾਮਣੇ ਵਾਹਵਾ ਲੱਗੇਂਗੇ ਬਈ, ਤੋੜੋ ਤੇ ਖਾਓ ਪਰ ਪੁੱਛ ਕੇ। ਕੇਸਰ ਕੀ ਹਾਲ ਹੈ, ਕੀ ਕਰਦਾ ਫਿਰਦਾ?
ਆਓ ਤਾਂ ਸਹੀ ਜੀ, ਆਓ ਤਾਂ ਸਹੀ ਜੀ।
ਵਾਹ ਵੀ ਵਾਹ। ਕੁੱਤਿਆਂ ਤੋਂ ਬਚਦੇ ਬਚਾਉਂਦੇ ਪਹੁੰਚ ਗਏ ਅਸੀਂ ਕੇਸਰ ਕੋਲੇ। ਮਾਨ ਸਾਹਿਬ ਦੀਆਂ ਘੋੜੀਆਂ ਖੜੀਆਂ,
ਕੱਲ ਨੂੰ ਲਿਆਵਾਂਗੇ ਮੁਰਗੀਆਂ।
beautiful. ਕਿਉਂ ਵੇਹਣੇ ਦਰਵਾਜ਼ੇ ਸਾਡੇ ਪਿੰਡ ਦੇ। ਸਰਪੰਚ ਸਾਹਿਬ ਕੀ ਹਾਲ ਹੈ? ਸੁਣਦੇ ਪੰਛੀ। ਹੁਣ ਆਪਾਂ ਤੁਹਾਨੂੰ ਦਿਖਾਵਾਂਗਾ ਉਹ ਦੋ ਹਵੇਲੀਆਂ ਨੇ ਸਾਹਮਣੇ ਦੀਦੀਆਂ ਕਿਸੇ ਦਿਨ ਨਾ, ਇੱਕ ਆਹ ਵਾਲੀ ਤੇ ਇੱਕ ਆਹ ਵਾਲੀ। ਆ ਗਿਆ ਜੀ ਮੀਂਹ ਫੁੱਲ। ਵਾਹ ਜੀ ਵਾਹ। ਬਾਈ ਬਲਜਿੰਦਰ ਮੌਸਮ ਪੰਜਾਬ ਦੇ ਉਹਨਾਂ ਦੀ ਜਾਣਕਾਰੀ ਜਮਾਂ ਪੂਰੀ ਜਿਵੇਂ ਉਹਨਾਂ ਨੇ ਦੱਸਿਆ ਸੀ ਉਵੇਂ ਸੱਚ ਸਿੱਧ ਹੋਈ ਹੈ ਤੇ ਆਏ ਗੇੜੇ ਹੁੰਦੀ ਵੀ ਹੈ। ਤੇ ਅੱਜ ਤੜਕੇ ਦਾ ਮੀਂਹ ਪਈ ਜਾਂਦਾ, ਹੁਣ ਹਟਿਆ ਥੋੜ੍ਹਾ ਜਿਹਾ। ਤੇ ਤੁਸੀਂ ਵੇਖ ਲਓ ਵੀ ਹੁਣ ਸਵਾ ਚਾਰ ਵੱਜਣ ਵਾਲੇ ਆ। ਤੜਕੇ ਦਾ ਪੂਰਾ ਮੀਂਹ ਪਈ ਗਿਆ। ਪਹਿਲਾਂ ਤੇਜ਼ ਆਇਆ, ਮੁੜ ਕੇ ਜਿਵੇਂ ਸਾਉਣ ਦੇ ਮਹੀਨੇ ਪੈਂਦਾ ਹੁੰਦਾ ਕਿਣਮਣ ਕਿਣਮਣ ਜੀ ਹੋਈ ਗਈ ਵਧੀਆ। ਬਾਕੀ ਤੁਹਾਡੇ ਸਾਹਮਣੇ ਆ, ਇਹ ਆਪਾਂ ਕੱਲ੍ਹ ਵੀਡੀਓ ਪਾਈ ਸੀ ਬੰਨ ਦੀ ਤੇ ਅੱਜ ਵੇਖ ਲਓ ਤੁਸੀਂ, ਨਜ਼ਾਰਾ ਆ ਗਿਆ, ਗਰਮੀ ਤੋਂ ਮਿਲੀ ਰਾਹਤ। ਤੇ ਐਂ ਦੱਸੀ ਜਾਂਦੇ ਅਗਲੇ ਤਿੰਨ ਚਾਰ ਦਿਨ ਵੀ ਠੰਡ ਹੋਰ ਰਹੂਗੀ। ਬਾਕੀ ਕੱਲ੍ਹ ਨੂੰ ਲੱਗ ਜੂਗਾ ਪਤਾ ਕੀ ਬਣਦਾ ਕੀ ਨਹੀਂ ਬਣਦਾ। ਬੂਟਿਆਂ ਬਾਟਿਆਂ ਨੂੰ ਸਾਰਿਆਂ ਨੂੰ ਰਾਹਤ ਮਿਲ ਗਈ, ਇਨਸਾਨਾਂ ਨੂੰ ਤਾਂ ਮਿਲੀ ਮਿਲੀ ਹੈ, ਪੰਛੀਆਂ ਨੂੰ, ਜਾਨਵਰਾਂ ਨੂੰ। ਵਾਹ ਜੀ ਵਾਹ, ਪੰਛੀ ਬੋਲੀ ਜਾਂਦੇ ਆ। ਬਾਕੀ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਬਾਕੀ ਜਵਾਕ ਜੂਕ ਜ਼ਿਆਦਾਤਰ ਗਏ ਵੇ ਨਾਨਕੇ, ਤਾਂ ਰੌਣਕ ਮੇਲਾ ਘੱਟ ਥੋੜ੍ਹਾ ਜਿਹਾ। ਵਾਹ ਜੀ ਵਾਹ, beautiful, ਸਾਡੇ ਪਿੰਡ ਦੀ ਬਹੁਤ ਖੂਬਸੂਰਤ ਗਲੀ ਹੈ ਇਹ। ਦੋਨੇ ਪਾਸੇ ਹਰਿਆਲੀ, ਸੁਣਦੇ ਪੰਛੀ। ਵਾਹ ਜੀ ਵਾਹ। ਸਭ ਤੋਂ ਵੱਧ ਨਜ਼ਾਰਾ ਤਾਂ ਸਾਡੇ ਪਿੰਡ ਦੀਆਂ ਗਲੀਆਂ ਦਾ, ਬਹੁਤ ਖੁੱਲ੍ਹੀਆਂ। ਜਦੋਂ ਇਹ ਗਲੀਆਂ ਬਣੀਆਂ ਨਾ, ਕਈ ਥਾਵਾਂ ਤੇ ਮਤਲਬ ਥੋੜ੍ਹੀ ਜਿਹੀ ਲੋਕਾਂ ਨਾਲ ਗੱਲਬਾਤ ਵੀ ਕਰੀ ਸੀ ਵੀ ਚਲੋ ਥਾਂ ਥੂ ਦੇ ਕੇ ਗਲੀਆਂ ਥੋੜ੍ਹੀਆਂ ਚੌੜੀਆਂ ਕਰਾ ਲਓ, ਵਾਰੀ ਵਾਰੀ ਪਾਉਂਦੀਆਂ ਨਹੀਂ। ਲੋਕਾਂ ਨੇ ਗੱਲ ਮੰਨੀ ਵੀ ਹੈ, ਤਾਂ ਹੀ ਇਹ ਮਤਲਬ ਖੁੱਲ੍ਹੀਆਂ ਹੋਈਆਂ ਥਾਂ ਦੀ ਸੈਟਿੰਗ ਕਰਕੇ। ਕੇਸਰ ਜੀ, ਕੇਸਰ ਕੀ ਹਾਲ ਹੈ?
ਠੀਕ ਹੈ ਜੀ।
ਕੀ ਕਰਦਾ ਫਿਰਦਾ?
ਬਾਹਰ ਖੁੱਡਾ ਬਣਾ ਰਹੇ ਕੁੱਕੜਾਂ ਦਾ ਜੀ।
ਅੱਛਾ, ਮਾਨ ਸਾਹਿਬ ਨਹੀਂ ਆਏ?
ਹਾਂਜੀ। ਮਾਨ ਸਾਹਿਬ ਬਸ ਆਉਣਗੇ ਜੀ ਕੱਲ੍ਹ ਨੂੰ, ਕੱਲ੍ਹ ਨੂੰ ਜਾਂ ਪਰਸੋਂ ਬਸ।
ਕੱਲ੍ਹ ਆਉਣਾ? ਠੀਕ ਹੈ ਠੀਕ ਹੈ। ਹੋਰ ਅੱਜ ਤਾਂ ਰੱਬ ਨੇ ਖੁਸ਼ ਕਰਤਾ ਨਾ।
ਵਧੀਆ, ਓਕੇ ਹੈ ਜੀ। ਹਾਂਜੀ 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 ਹਾਂਜੀ, ਗਰਮੀ ਬਹੁਤ ਸੀਗੀ।
ਹੋਰ ਯਾਰ, ਹੋਰ ਘਰੇ ਠੀਕ ਹੈ ਸਾਰੇ?
ਵਧੀਆ ਜੀ ਵਧੀਆ।
ਆਪ ਹੀ ਬਣਾਣੇ?
ਆਪ ਹੀ ਬਣਾ ਰਹੇ, ਆ ਕੇ ਦੇਖ ਲਓ। ਜਾਓ ਤਾਂ ਆਓ ਤਾਂ ਸਹੀ ਜੀ, ਆਓ ਤਾਂ ਸਹੀ ਜੀ।
ਵਾਹ ਵੀ ਵਾਹ। ਕੇਸਰ ਪਾ ਰਿਹਾ ਜੀ ਖੁੱਡਾ, ਤੇ ਹੁਣ ਆਪਾਂ ਅੰਦਰ ਜਾ ਕੇ ਵੇਹਣੇ ਆ, ਨਾਲੇ ਤੁਹਾਨੂੰ ਦਿਖਾਉਣੇ ਅੰਦਰੋਂ ਪਾਰਕ, ਜਿਹੜਾ ਹੁਣ ਮੀਂਹ ਨਾਲ ਬਹੁਤ ਜ਼ਿਆਦਾ ਸੋਹਣਾ ਹੋ ਗਿਆ ਹੁਣ। ਕੁੱਤਿਆਂ ਤੋਂ ਬਚਦੇ ਬਚਾਉਂਦੇ ਪਹੁੰਚ ਗਏ ਅਸੀਂ ਕੇਸਰ ਕੋਲੇ। ਮਾਨ ਸਾਹਿਬ ਦੀਆਂ ਘੋੜੀਆਂ ਖੜੀਆਂ। ਵਾਹ ਵੀ ਵਾਹ,
ਥੋੜਾ ਬਣਾਈ।
ਛਾਪ ਬਣਾਇਆ ਪਰ ਹੈ ਕੇਸਰਾ।
ਹਾਂਜੀ, ਸਾਰਾ ਹੀ।
Very good. ਕੀ ਕੁਛ ਰੱਖਣਾ
ਇਹ 'ਚ ਬਸ ਮੁਰਗੇ ਰੱਖਣੇ ਆ ਜੀ।
ਤੇ ਬਾਹਰ ਕੀ ਚੁੱਚ ਰਹੇ ਹੋ?
ਹਾਂ, ਬਾਹਰ ਤੁਰ ਹੈ ਜੀ।
ਵਾਹ ਵੀ ਵਾਹ, ਵਧੀਆ ਬਣਾਇਆ, ਬਹੁਤ ਖੁੱਲ੍ਹਾ ਡੁੱਲਾ।
ਹਾਂਜੀ, ਕੱਲ੍ਹ ਨੂੰ ਲਿਆਵਾਂਗੇ ਮੁਰਗੀਆਂ।
ਠੀਕ ਹੈ, ਕਿੱਥੋਂ ਲਿਆਉਣੀਆਂ?
ਬਸ ਲਿਆਵਾਂਗੇ ਮਲੋਟੋਂ ਹੀ।
ਚਲੋ, ਦੇਸੀ ਰੱਖਣੀਆਂ ਕਿ ਦੂਜੀਆਂ?
ਬਸ ਸਾਰੀਆਂ ਹੀ ਰੱਖਾਂਗੇ ਜੀ, ਦੇਸੀ।
ਨਹੀਂ ਚੱਲ ਵਧੀਆ ਗੱਲ ਆ।
ਹੋਰ
ਲਓ ਜੀ, ਇਹ ਆ ਸਾਡੇ ਪਿੰਡ ਦੇ ਮਿਹਨਤੀ ਬੰਦੇ। ਬਾਕੀ ਤੁਹਾਨੂੰ ਉੱਧਰ ਦਿਖਾਉਣੇ ਪਾਰਕ ਨਹੀਂ। ਇਹਨੂੰ ਦੱਸੋ ਕੀ ਆਦੇ ਆ?
ਮੁਰਗੇ ਹੈ ਜੀ।
ਹੂੰ, ਟਰਕੀ ਵੱਡੇ ਮੁਰਗੇ। ਸਹੀ ਗੱਲ ਆ। beautiful. ਤੁਹਾਨੂੰ ਦਿਖਾਉਣੇ ਪਾਰਕ, ਤੁਹਾਨੂੰ ਲੱਗਣਾ ਨਹੀਂ ਪਿੰਡ 'ਚ ਹੁੰਦਾ। ਪਹਿਲਾਂ ਥੱਲੋਂ ਦਿਖਾਉਣੇ, ਫਿਰ ਦਿਖਾਵਾਂ ਤੁਹਾਨੂੰ ਤਾਂ ਤੋਂ। ਮਾਨ ਸਾਹਿਬ ਆਉਣਗੇ ਇੱਕ ਦੋ ਦਿਨਾਂ ਤਾਈਂ, ਫਿਰ ਉਹਨਾਂ ਨਾਲ ਵੀ ਕਰਾਂਗੇ ਗੱਲਾਂ ਬਾਤਾਂ। ਇਹ ਕੋਠੀਆਂ ਬਹੁਤ ਪੁਰਾਣੀਆਂ ਹਵੇਲੀਆਂ ਸਾਰੀਆਂ ਇਹ। ਇਹਦੇ ਤੇ ਆਪਾਂ ਪ੍ਰੋਪਰ ਵੀਡੀਓ ਬਣਾਈ ਹੈ, ਤੁਸੀਂ ਦੇਖ ਸਕਦੇ ਹੋ। ਵੇਖੋ ਤੁਸੀਂ ਨਜ਼ਾਰਾ। ਤੜਕੇ ਤੜਕੇ ਬੰਦਾ ਡਾਹ ਕੇ ਇੱਥੇ ਮੇਜ਼ ਤੇ ਚਾਹ ਚੂਹ ਪੀਂਦਾ ਹੋਏ ਰੱਖ ਕੇ ਅਖਬਾਰ ਕੋਲੇ, ਕਿ ਨਹੀਂ?
ਹਾਂ ਜੀ।
beautiful. ਬਾਕੀ ਮੌਸਮ ਵੀ ਵਧੀਆ, ਜਦੋਂ ਮੌਸਮ ਵਧੀਆ ਹੋਵੇ ਫਿਰ ਵੀਡੀਓ ਵੀ ਸੋਹਣੀ ਬਣਦੀ ਹੈ।
ਹਾਂਜੀ ਹਾਂਜੀ।
ਬਾਕੀ ਇਹਨਾਂ ਨੂੰ ਮੇਨਟੇਨ ਕਰਕੇ ਰੱਖਣਾ ਪੈਂਦਾ, ਫੇਰ ਹੀ ਗੱਲ ਬਣਦੀ ਹੈ। ਤੁਹਾਨੂੰ ਤਾਂ ਤੋਂ ਵੀ ਦਿਖਾਉਣੇ ਆ, ਜਾਓ ਕਿਰਾ ਪਾਰਕ। ਵੇਲ ਵੇਖੋ ਕਿੱਡੀ ਸੋਹਣੀ ਲੱਗਦੀ ਯਾਰ, ਬਹੁਤ ਰੰਗ ਆਉਂਦੇ ਆ ਵੇਲ 'ਚ। ਆਪਣੇ ਦਿੱਲੀ ਰੋਡ ਤੇ ਲੱਗੀਆਂ ਵੰਗਾਂ ਵੀ ਇੱਥੇ ਲੱਗੇ ਕਿੰਨੇ ਰੰਗ ਤਾਂ। ਤੁਸੀਂ ਵੇਖ ਲਓ ਵੀ ਇਹ ਸਾਡਾ ਪਿੰਡ ਹੀ ਹੈ, ਹੋਰ ਜਗ੍ਹਾ ਨਹੀਂ ਕੋਈ। ਸਾਡੇ ਪਿੰਡ ਦੀ ਖੂਬਸੂਰਤੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਉਹ ਗਲੀ ਇੱਥੋਂ ਮੈਂ ਲੰਘ ਕੇ ਆਇਆ। ਵੱਡੀਆਂ ਵੱਡੀਆਂ ਕੋਠੀਆਂ ਪੈ ਗਈਆਂ ਹੁਣ ਤਾਂ। ਬਾਹਰ ਲਿਓ ਵੇਖ ਲਓ ਵੀਡੀਓ ਪਿੰਡ ਦੀ। ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਲੰਡਨ, ਜਿੱਥੇ ਇੱਥੇ ਰਹਿੰਦੇ ਹੋ, ਦੁਬਈ। ਆਹ ਰੋਡ ਆ ਇੱਥੋਂ ਮੈਂ ਆਇਆਗਾ। beautiful. ਹਾਰਨ ਹੀ ਵੱਜ ਗਿਆ, ਇਹਦੇ ਨਾਲ ਪਿੰਡ ਦੀ ਬੜੀ ਯਾਦ ਆਊਗੀ। ਹੁਣ ਆਪਾਂ ਤੁਹਾਨੂੰ ਦਿਖਾਵਾਂਗਾ ਉਹ ਦੋ ਹਵੇਲੀਆਂ ਨੇ ਸਾਹਮਣੇ ਦੀਦੀਆਂ ਕਿਸੇ ਦਿਨ ਨਾ, ਇੱਕ ਆਹ ਵਾਲੀ ਤੇ ਇੱਕ ਆਹ ਵਾਲੀ, ਸਿਰਾ ਹੀ ਹੈ।
ਪੁੜ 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 ਕੇ ਕਰ ਦੇਣਾ।
ਕੁੱਤੇ ਕੋਲ ਜਾ ਵੜੋ, ਆ ਜਾ ਵੀ। ਠੀਕ ਆ, ਕਿਸ ਤਰ੍ਹਾਂ ਬਣਾ ਲਾ ਫਿਰ, ਕੱਲ ਨੂੰ ਮਾਰੂ ਗੇੜਾ ਮੈਂ, ਨਾਲੇ ਮਾਨ ਸਾਹਿਬ ਆ ਜਾਊਗਾ। ਇੱਧਰ ਵੀ ਹਰਿਆਲੀ ਮਾਨ ਸਾਹਿਬ ਨੇ ਪੂਰੀ ਕੈਂਪ ਕਰ ਰੱਖੀ ਹੈ। ਚਲੋ ਜੀ, ਹੋਰ ਦਿਖਾਉਣੇ ਆ ਪਿੰਡ ਦਾ ਨਜ਼ਾਰਾ ਤੁਹਾਨੂੰ। ਜਾਮਣੇ ਵਾਹਵਾ ਲੱਗੀਆਂ ਬਈ, ਤੋੜੋ ਤੇ ਖਾਓ, ਪਰ ਪੁੱਛ ਕੇ। ਵਾਹ ਜੀ ਵਾਹ। ਕਿਉਂ ਵੇਣੇ ਦਰਵਾਜ਼ੇ ਸਾਡੇ ਪਿੰਡ ਦੇ, beautiful. ਸਰਪੰਚ ਸਾਹਿਬ ਆ ਰਹੇ ਨੇ। ਸਰਪੰਚ ਸਾਹਿਬ ਕੀ ਹਾਲ ਹੈ?
ਠੀਕ ਠਾਕ ਜੀ।
ਇੱਧਰ ਹੀ ਪਾਰਕ ਹੈ, ਉਹ ਆਪਾਂ ਵੀਡੀਓ ਬਣਾਈ ਸੀ ਇੱਕ ਦਿਨ। ਵਾਹ ਜੀ ਵਾਹ, ਇੱਕ ਦਰਵਾਜ਼ਾ ਹੋਰ ਆ ਗਿਆ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ। ਕੀ ਹਾਲ ਆ ਜੁੱਗੇ?
ਵਧੀਆ ਬਾਈ, ਵਧੀਆ।